ਸਤਿਕਾਰਯੋਗ ਸਾਧ ਸੰਗਤ ਜੀ, ਨੇਤਰ ਮੀਟ ਕੇ ਪੂਰਾ ਧਿਆਨ ਧਰ ਕੇ ਸਾਰੇ ਹੀ ਆਖੋ ਧੰਨ ਸਤਿਗੁਰੂ ਅੰਗਦ ਦੇਵ ਜੀ। ਸਤਿਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਗੁਰਗੱਦੀ ਤੇ ਸੁਸ਼ੋਭਿਤ ਹੋਏ ਅਤੇ ਸਾਡੇ ਸਿੱਖ ਪੰਥ ਦੀ ਦੂਸਰੀ ਪਾਤਸ਼ਾਹੀ ਸਨ। ਸਤਿਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਸਤਿਗੁਰੂ ਨਾਨਕ ਦੇਵ ਜੀ ਦੇ ਪ੍ਰੇਮੀ ਸਨ, ਪ੍ਰੇਮ ਦੀ ਮੂਰਤ ਸਨ, ਪ੍ਰੇਮ ਦੇ ਭਿੱਜੇ ਹੋਏ ਸਨ, ਜਿਸ ਕਰਕੇ ਸੱਚੇ ਪਾਤਸ਼ਾਹ ਨੇ ਬਹੁਤ ਸਾਰੇ ਐਸੇ ਵਚਨ ਕੀਤੇ ਜਿਹੜੇ ਪ੍ਰੇਮ ਦੀ ਅਵਸਥਾ ਦੇ ਵਿੱਚ ਅਤਿਅੰਤ ਉੱਚ ਕੋਟੀ ਦੇ ਨੇ, ਅਤਿਅੰਤ ਉੱਚੀ ਅਵਸਥਾ ਦੇ ਨੇ, ਜਿਹੜਾ ਕਿ ਪ੍ਰੇਮੀ ਹੀ ਸਮਝ ਸਕਦਾ ਅਤੇ ਕਰ ਸਕਦਾ। ਕਿਉਂਕਿ ਸਧਾਰਨ ਮਨੁੱਖ ਦੇ ਕੀਤੇ ਹੋਏ ਐਸੇ ਵਚਨ ਨਾ ਅੰਦਰ ਲੰਘਦੇ ਨੇ, ਨਾ ਸਧਾਰਨ ਮਨੁੱਖ ਐਸੇ ਵਚਨ ਕਰ ਹੀ ਸਕਦਾ ਅਤੇ ਨਾ ਪ੍ਰੇਮੀ ਦੀ ਸਮਝ ਆਉਂਦੀ ਹੈ। ਸੱਚੇ ਪਾਤਸ਼ਾਹ ਨੇ ਵਚਨ ਕੀਤਾ ਕਿਹਦੇ ਪ੍ਰੇਮ 'ਚ? ਆਪਣੇ ਗੁਰੂ ਦੇ ਪ੍ਰੇਮ 'ਚ ਭਿੱਜ ਕੇ। ਜਿਸ ਪਿਆਰੇ ਸਿਉ ਨੇਹੁ ਤਿਸ ਆਗੇ ਹੀ ਮਰ ਚੱਲੀਏ, ਧ੍ਰਿਗ ਜੀਵਨ ਸੰਸਾਰ ਤਾਕੇ ਪਾਛੇ ਜੀਵਨ। ਜਿਸ ਪ੍ਰੀਤਮ ਦੇ ਨਾਲ ਪਿਆਰ ਹੋਵੇ ਉਹਦੇ ਤੋਂ ਪਹਿਲੋਂ ਮਰ ਜਾਣਾ ਬਹੁਤ ਚੰਗੀ ਗੱਲ ਹੈ, ਉਹਦੇ ਤੋਂ ਪਿੱਛੋਂ ਜਿਉਣਾ ਤਾਂ ਲਾਹਨਤ ਹੈ, ਧ੍ਰਿਗ ਹੈ। ਸੋ ਇਹ ਪ੍ਰੇਮੀ ਦੀ ਅਵਸਥਾ ਜਦੋਂ ਉਹਨੂੰ ਠੋਕਰ ਲੱਗਦੀ ਹੈ, ਵਿਛੋੜਾ ਪੈਂਦਾ, ਫਿਰ ਉਹਨੂੰ ਮਹਿਸੂਸ ਹੁੰਦੀ ਹੈ ਤੇ ਇਹ ਅੰਦਰੋਂ ਨਿਕਲੇ ਹੋਏ ਵਚਨ ਨੇ, ਇਹ ਸਿਰਫ ਕਵਿਤਾ ਰਚਣ ਵਾਸਤੇ ਕੀਤੇ ਹੋਏ ਵਚਨ ਨਹੀਂ, ਕਿਉਂਕਿ ਸੱਚੇ ਪਾਤਸ਼ਾਹ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਅਨਿੰਨ ਭਗਤ ਸਨ ਅਤੇ ਦਰਸ਼ਨ ਦੇ ਪ੍ਰੇਮੀ ਸੀ। ਦਰ ਦਰਸ਼ਨ ਕਾ ਪ੍ਰੀਤਮ ਹੋਵੈ ਮੁਕਤ ਬੈਕੁੰਠ ਕਰੇ ਕਿਆ। ਜਿਹੜਾ ਦਰਸ਼ਨ ਦਾ ਪ੍ਰੇਮੀ ਹੈ ਉਹਨੂੰ ਨਾ ਮੁਕਤੀ ਚਾਹੀਦੀ ਹੈ ਨਾ ਵੈਕੁੰਠ ਚਾਹੀਦਾ, ਉਹਨੂੰ ਤਾਂ ਆਪਣੇ ਪ੍ਰੀਤਮ ਦਾ, ਆਪਣੇ ਮਹਿਬੂਬ ਦਾ ਦਰਸ਼ਨ ਚਾਹੀਦਾ। ਦਰ ਦਰਸ਼ਨ ਕਾ ਪ੍ਰੀਤਮ ਹੋਵੈ ਮੁਕਤ ਬੈਕੁੰਠ ਕਰੇ ਕਿਆ। ਸੋ ਜਿਹੜਾ ਦਰਸ਼ਨ ਦਾ ਪ੍ਰੀਤਮ ਹੈ ਉਹਨੂੰ ਹੋਰ ਕਿਸੇ ਚੀਜ਼ ਦੀ ਲੋੜ ਹੀ ਨਹੀਂ ਮਹਿਸੂਸ ਹੁੰਦੀ। ਇਸ ਕਰਕੇ ਗੁਰਬਾਣੀ ਵਿੱਚ ਥਾਂ ਥਾਂ ਤੇ ਦਰਸ਼ਨ ਦੀ, ਦੀਦਾਰ ਦੀ ਗੱਲ ਕੀਤੀ ਹੈ। ਗੁਰੂ ਪ੍ਰੇਮ ਦੀ ਗੱਲ ਸੱਚੇ ਪਾਤਸ਼ਾਹ ਨੇ ਬਹੁਤ ਥਾਵਾਂ ਤੇ ਵਰਣਨ ਕੀਤਾ। ਹਰ ਪ੍ਰੇਮ ਬਾਣੀ ਮਨ ਮਾਰਿਆ, ਪ੍ਰੇਮ ਦੀ ਗੱਲ ਹੈ, ਮਿੱਠੀ ਬਾਣੀ ਪ੍ਰੇਮ ਚ ਭਿੱਜੀ ਹੋਈ ਮੇਰੇ ਪ੍ਰੀਤਮ ਦੀ। ਪ੍ਰੀਤਮ ਦੀ ਬਾਣੀ ਮਿੱਠੀ ਹੋਣੀ ਤੇ ਕਿਸੇ ਹੋਰ ਦੀ ਵੀ ਮਿੱਠੀ ਹੋ ਸਕਦੀ ਹੈ, ਪਰ ਨਹੀਂ, ਪ੍ਰੀਤਮ ਦੀ ਮਿੱਠੀ ਬਾਣੀ ਜਿਹੜੀ ਹੈ ਨਾ, ਉਹਦਾ ਅਣੀਆਲੇ ਤੀਰ, ਹਰ ਪ੍ਰੇਮ ਬਾਣੀ ਮਨ ਮਾਰਿਆ ਅਣੀਆਲੇ ਅਣੀਆਂ ਰਾਮ ਰਾਜੇ। ਅਣੀਆਲੇ ਤੀਰ ਉਹ ਹੁੰਦੇ ਨੇ ਜਿਹੜੇ ਅੰਦਰ ਤਾਂ ਵੜ ਜਾਂਦੇ ਨੇ ਪਰ ਬਾਹਰ ਨਹੀਂ ਵਾਪਸ ਨਿਕਲਦੇ, ਕਿਉਂਕਿ ਉਹਨਾਂ ਦੇ ਪਿੱਛੇ ਇਸ ਤਰ੍ਹਾਂ ਦੇ ਮੁੜੇ ਹੋਏ ਹੁੰਦੇ ਨੇ, ਕੁੰਡੀਆਂ ਇਸ ਤਰ੍ਹਾਂ ਦੇ ਗੋਲ ਮੋੜਿਆ ਹੁੰਦਾ ਅਰਧ ਚੰਦਰ ਵਾਂਗੂ।
ਕਿ ਜਦੋਂ ਵਾਪਸ ਬਾਹਰ ਨਿਕਲਦੇ ਨੇ, ਨਾਲ ਹੀ ਅੰਤੜੀਆਂ ਖਿੱਚ ਲਿਆਉਂਦੇ ਨੇ। ਹਰ ਪ੍ਰੇਮ ਬਾਣੀ ਮਨ ਮਾਰਿਆ, ਅਣੀਆਲੇ ਅਣੀਆਂ ਰਾਮ ਰਾਜੇ। ਹਉ ਲਾਗੀ ਪੀਰ ਪਿਰਮ ਕੀ, ਮੈਨੂੰ ਆਪਣੇ ਪ੍ਰੀਤਮ ਦੀ ਪ੍ਰੀਤ ਲੱਗੀ ਹੋਈ ਹੈ। ਸੋ ਸਾਧ ਸੰਗਤ ਜੀ, ਗੁਰੂ ਪ੍ਰੇਮ ਵਿੱਚ ਭਿੱਜ ਕੇ ਸਾਡੇ ਸੱਚੇ ਪਾਤਸ਼ਾਹ ਨੇ ਇਹ ਗੁਰੂ ਬਾਣੀ ਕਵਿਤਾ ਰੂਪ ਵਿੱਚ ਉਚਾਰੀ, ਜਿਸ ਪ੍ਰੀਤਮ ਸਿਉ ਨੇਹੁ ਤਿਸ ਆਗੇ ਹੀ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਕੇ ਪਾਛੇ ਜੀਵਨ। ਆਪਾਂ ਵੀ ਗੁਰੂ ਪ੍ਰੇਮ ਵਿੱਚ ਭਿੱਜੀਏ, ਭਿੱਜ ਕੇ ਤਾਂ ਵੇਖੀਏ ਕਿੰਨਾ ਆਨੰਦ। ਜਿਹੜੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੇ ਪ੍ਰੇਮੀ ਸਨ, ਜਦੋਂ ਸੱਚੇ ਪਾਤਸ਼ਾਹ ਪਰਦੇਸ ਚਲੇ ਗਏ, ਇੰਨਾ ਦੁੱਖ ਵਿਆਪਿਆ ਉਹਨਾਂ ਸਿੱਖਾਂ ਨੂੰ ਜਿਹਦਾ ਸ਼ਬਦਾਂ ਵਿੱਚ ਕਥਨ ਨਹੀਂ ਕੀਤਾ ਜਾ ਸਕਦਾ। ਸੱਚੇ ਪਾਤਸ਼ਾਹ ਨੇ ਵਚਨ ਕੀਤਾ ਕਿ ਭਾਈ ਮੈਂ ਫੇਰ ਦਰਸ਼ਨ ਦੇਵਾਂਗਾ, ਫੇਰ ਆਵਾਂਗਾ, ਪਰੰਤੂ ਉਹ ਆਸ, ਉਹ ਉਡੀਕ, ਉਹ ਤਾਂ ਇੱਕ ਪ੍ਰੇਮੀ ਹੀ ਸਮਝ ਸਕਦਾ ਕਿ ਉਹਦੇ ਵਾਸਤੇ ਕਿੰਨੀ ਔਖੀ ਹੁੰਦੀ ਹੈ। ਇੱਕ ਸ਼ਾਇਰ ਨੇ ਲਿਖਿਆ ਹੋਇਆ, ਹਮ ਇੰਤਜ਼ਾਰ ਕਰੇਂਗੇ ਤੇਰਾ ਕਿਆਮਤ ਤੱਕ, ਹਮ ਇੰਤਜ਼ਾਰ ਕਰੇਂਗੇ ਤੇਰਾ ਕਿਆਮਤ ਤੱਕ, ਖੁਦਾ ਕਰੇ ਕਿਆਮਤ ਹੋ ਔਰ ਤੂੰ ਆਏ। ਮੁਸਲਮਾਨ, ਈਸਾਈ ਅਤੇ ਯਹੂਦੀ, ਇਹ ਅਬਰਾਹਮਿਕ ਧਰਮ ਤਿੰਨ ਜਿਹੜੇ ਨੇ, ਇਹਨਾਂ ਦੇ ਸਿਧਾਂਤ ਅਨੁਸਾਰ ਇੱਕ ਸੰਸਾਰ ਦੇ ਖਤਮ ਹੋਣ ਦਾ ਸਮਾਂ ਆਵੇਗਾ ਜਦੋਂ ਜਿਹਨੂੰ ਕਿਆਮਤ ਕਹਿੰਦੇ ਨੇ, ਆਪਣੇ ਸ਼ਾਇਦ ਉਹਨੂੰ ਪਰਲੋ ਕਹਿੰਦੇ ਨੇ, ਕਿ ਜਦੋਂ ਕਿਆਮਤ ਆਵੇਗੀ ਉਦੋਂ ਇਹ ਧਰਤੀ ਖਤਮ ਹੋਵੇਗੀ ਅਤੇ ਉਦੋਂ ਇਹਨਾਂ ਦੇ ਉਸ ਕਿਆਮਤ ਨੂੰ ਉਸ ਕਵੀ ਨੇ ਵਰਣਨ ਕੀਤਾ ਤੇ ਉਸ ਕਿਆਮਤ ਦੇ ਵਾਸਤੇ ਇਹਨਾਂ ਦਾ ਵਿਸ਼ਵਾਸ ਕੁਛ ਇਸ ਤਰ੍ਹਾਂ ਦਾ ਹੈ ਕਿ ਉਦੋਂ ਜਿਹੜੇ ਸਾਡੇ ਪੀਰ ਪੈਗੰਬਰ ਨੇ ਉਹ ਵਾਪਸ ਧਰਤੀ ਤੇ ਆ ਕੇ ਸਾਨੂੰ ਮਰਿਆਂ ਹੋਇਆਂ ਨੂੰ ਕਬਰਾਂ ਚੋਂ ਉਠਾ ਲੈਣਗੇ ਅਤੇ ਚੰਗੇ ਮਾੜੇ ਦਾ ਨਿਬੇੜਾ ਕਰਨਗੇ। ਇਸ ਤਰ੍ਹਾਂ ਦੇ ਕਰੀਬ ਕਰੀਬ ਇਹਨਾਂ ਦੇ ਵਿਸ਼ਵਾਸ ਨੇ। ਮਤਲਬ ਦੀ ਗੱਲ ਸਾਡੇ ਇਹ ਹੈਗੀ ਹੈ ਕਿ ਜਦੋਂ ਕਿਆਮਤ ਆਉਣੀ ਹੈ, ਪਰਲੋ ਆ ਕੇ ਸਭ ਕੁਝ ਖਤਮ ਹੋ ਜਾਣਾ, ਉਹ ਅਖੀਰ ਦੇ ਸਮੇਂ ਤੱਕ ਇੱਕ ਜਿਹੜਾ ਵਿਛੜਿਆ ਹੋਇਆ ਪ੍ਰੇਮੀ ਹੈ ਆਪਣੇ ਪ੍ਰੀਤਮ ਦੇ ਦਰਸ਼ਨ ਕਰਨ ਵਾਸਤੇ ਉਹ ਉਹਨੂੰ ਕਹਿੰਦਾ ਹੈ ਕਿ ਮੈਂ ਉਸ ਕਿਆਮਤ ਦੇ ਦਿਨ ਤੱਕ ਤੈਨੂੰ ਉਡੀਕਾਂਗਾ, ਜਿੱਦਣ ਸਾਰੀ ਸ੍ਰਿਸ਼ਟੀ ਖਤਮ ਹੋ ਜਾਣੀ ਹੈ, ਮੈਂ ਉਸ ਦਿਨ ਤੱਕ ਤੈਨੂੰ ਉਡੀਕਾਂਗਾ। ਖੁਦਾ ਕਰੇ ਕਿਆਮਤ ਹੋ ਔਰ ਤੂੰ ਆਏ, ਕਿਆਮਤ ਹੋ ਜਾਵੇ ਤੇ ਤੂੰ ਆ ਜਾ। ਸੋ ਇਹ ਇਸ ਤਰ੍ਹਾਂ ਦੀ ਅਵਸਥਾ ਪ੍ਰੇਮੀਆਂ ਦੀ ਜਿਹੜੀ ਕਿ ਸਧਾਰਨ ਮਨੁੱਖ ਨੂੰ ਪਾਗਲਾਂ ਵਾਲੀ, ਕਮਲਿਆਂ ਵਾਲੀਆਂ ਗੱਲਾਂ ਜਾਪਦੀਆਂ ਨੇ। ਪ੍ਰੇਮੀਆਂ ਵਾਸਤੇ ਤਾਂ ਦੁਨੀਆ ਪਾਗਲ ਹੁੰਦੀ ਹੈ, ਲੋਕ ਪਾਗਲ ਹੁੰਦੇ ਨੇ। ਸਤਿਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਵਚਨ ਕਰਦੇ ਨੇ ਕਿ ਜਿਸ ਪ੍ਰੀਤਮ ਸਿਉ ਨੇਹੁ ਤਿਸ ਆਗੇ ਹੀ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਕੇ ਪਾਛੇ ਜੀਵਨ।
ਸੋ ਇਹ ਪ੍ਰੇਮ ਵਿੱਚ ਭਿੱਜਿਆਂ ਦੀ ਗੱਲ ਹੈ। ਢਾਈ ਅੱਖਰ ਪ੍ਰੇਮ ਕੇ ਪੜ੍ਹੇ ਸੋ ਪੰਡਿਤ ਹੋਏ। ਪੱਪਾ ਤੇ ਮੰਮਾ ਦੋ ਅੱਖਰ ਪੂਰੇ ਨੇ, ਰਾਰਾ ਅੱਧਾ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖਿਆ ਹੋਇਆ ਹੈ ਢਾਈ ਅੱਖਰ, ਭਾਵ ਢਾਈ ਅੱਖਰ ਨੇ ਪ੍ਰੇਮ ਦੇ। ਜਿਹੜਾ ਇਹਨੂੰ ਪੜ੍ਹ ਲਵੇ ਨਾ, ਉਹ ਪੰਡਿਤ ਹੈ, ਭਾਵ ਉਹ ਸੰਪੂਰਨ ਵਿਦਵਾਨ ਹੋ ਗਿਆ। ਅੱਜ ਤੱਕ ਜਿਉਂ ਸੰਸਾਰ ਬਣਿਆ, ਬੜੇ ਲੋਕਾਂ ਨੇ ਬੜੀਆਂ ਚੀਜ਼ਾਂ ਨਾਲ ਪ੍ਰੇਮ ਕੀਤਾ, ਪੱਥਰ ਤੋਂ ਲੈ ਕੇ ਕੁੱਤੇ, ਬਿੱਲੇ, ਮਨੁੱਖ, ਡੰਗਰ, ਮੱਝਾਂ, ਗਊਆਂ, ਘੋੜੇ, ਦੇਸ਼, ਨਿਰਾਕਾਰ ਪ੍ਰਭੂ ਆਦਿ ਸਭ ਨਾਲ ਲੋਕਾਂ ਨੇ ਪ੍ਰੇਮ ਕੀਤਾ। ਪਰ ਪ੍ਰੇਮ ਦੇ ਢਾਈ ਅੱਖਰ ਕਿਸੇ ਤੋਂ ਨਹੀਂ ਪੜ੍ਹੇ ਗਏ, ਪੜ੍ਹੇ ਜਾ ਹੀ ਨਹੀਂ ਸਕਦੇ। ਪ੍ਰੇਮ ਚੀਜ਼ ਹੀ ਐਸੀ ਹੈ, ਇਸ ਕਰਕੇ ਉਹ ਢਾਈ ਅੱਖਰ ਪੜ੍ਹੇ ਤਾਂ ਨਹੀਂ ਭਾਵੇਂ ਜਾਂਦੇ, ਪਰ ਉਹਨਾਂ ਦਾ ਆਨੰਦ ਤਾਂ ਲਿਆ ਜਾ ਸਕਦਾ। ਦਰ ਦਰਸ਼ਨ ਕਾ ਪ੍ਰੀਤਮ ਹੋਵੇ, ਮੁਕਤ ਬੈਕੁੰਠ ਕਰੇ ਕਿਆ। ਸੋ ਇਹ ਤਾਂ ਗੁਰਬਾਣੀ 'ਚ ਲਿਖਿਆ ਹੈ। ਉਧਰ ਸ਼ਿਵ ਕੁਮਾਰ ਵੀ ਲਿਖਦਾ ਕਿ ਸਾਨੂੰ ਸੌ ਮੱਕਿਆਂ ਦਾ ਹੱਜ ਵੇ ਤੇਰਾ ਬਿਰਹੜਾ। ਫੇਰ ਬੁੱਲ੍ਹੇ ਸ਼ਾਹ ਵੀ ਇਸੇ ਤਰ੍ਹਾਂ ਹੀ ਲਿਖਦਾ, ਮੇਰੇ ਅੰਦਰ ਸੌ ਸੌ ਮੱਕਾ, ਜਿਤ ਵੱਲ ਯਾਰ ਉਤੇ ਵੱਲ ਮੱਕਾ, ਭਾਵੇਂ ਫੋਲ ਕਤੇਬਾਂ ਚਾਰੇ। ਭਾਵ ਇਹ ਹੈ ਕਿ ਜਿੰਨੇ ਮਰਜ਼ੀ ਧਰਮ ਗ੍ਰੰਥਾਂ ਨੂੰ ਫੋਲ ਲੈ, ਜਿਹੜੇ ਪਾਸੇ ਮੇਰਾ ਪ੍ਰੀਤਮ ਹੈ, ਮੇਰਾ ਮਹਿਬੂਬ ਹੈ, ਉਸੇ ਪਾਸੇ ਹੀ ਮੱਕਾ। ਹਾਜੀ ਲੋਕ ਮੱਕੇ ਵੱਲ ਜਾਂਦੇ, ਮੇਰਾ ਮੱਕਾ ਤਖਤ ਹਜ਼ਾਰ। ਭਾਵ ਮੇਰਾ ਪ੍ਰੀਤਮ ਜਿੱਥੇ ਹੈਗਾ, ਮੇਰਾ ਮਹਿਬੂਬ ਹੈ, ਉੱਥੇ ਹੀ ਮੇਰਾ ਮੱਕਾ। ਸੋ ਇਹ ਪ੍ਰੇਮੀਆਂ ਦੀ ਅਵਸਥਾ ਜਿਹੜੀ ਹਰ ਇੱਕ ਨੂੰ ਨਹੀਂ ਪ੍ਰਾਪਤ ਹੁੰਦੀ, ਪਰ ਜੇ ਆਪਾਂ ਅਭਿਆਸ ਕਰੀਏ ਤਾਂ ਕੁਛ ਨਾ ਕੁਛ ਆਪਾਂ ਨੂੰ ਪ੍ਰਾਪਤੀ ਹੋ ਸਕਦੀ ਹੈ। ਅਭਿਆਸ ਕਰਨ ਦੀ ਲੋੜ ਹੈ, ਅਭਿਆਸ ਤੋਂ ਬਿਨਾਂ ਗੱਲ ਨਹੀਂ ਬਣਦੀ। ਯਦਾ ਯਦਾ ਅਭਿਆਸ ਤੇ ਜੜ ਮਤ ਹੋਤ ਸੁਜਾਨ। ਸੋ ਪਿਆਰਿਓ, ਸਤਿਗੁਰ ਕੀ ਮੂਰਤ ਹਿਰਦੇ ਵਸਾਏ, ਫਿਰ ਮਨ ਇੱਛੇ ਸੇਈ ਫਲ ਪਾਏ। ਸਤਿਗੁਰੂ ਦੀ ਮੂਰਤੀ, ਸਤਿਗੁਰੂ ਦਾ ਸਰੂਪ ਆਪਣੇ ਮਨ ਵਿੱਚ ਜੇ ਅਸੀਂ ਵਸਾ ਲਈਏ ਤਾਂ ਜੋ ਇੱਛਾ ਕਰੀਏ ਉਹ ਹੀ ਫਲ ਪ੍ਰਾਪਤ ਹੋ ਜਾਏਗਾ। ਹੁਣ ਮਨ ਦੇ ਵਿੱਚ ਤਾਂ ਪ੍ਰੇਮ ਕਰਾਂਗੇ ਤਾਂ ਤਾਂ ਹੀ ਵਸੇਗਾ ਨਾ, ਐਵੇਂ ਤਾਂ ਨਹੀਂ ਵਸ ਸਕਦਾ। ਦਿਲ ਕੇ ਆਈਨੇ ਮੇਂ ਹੈ ਤਸਵੀਰੇ ਯਾਰ, ਜ਼ਰਾ ਗਰਦਨ ਝੁਕਾਈ ਤੋ ਦੇਖ ਲੀ। ਸੋ ਸਤਿਗੁਰ ਕੀ ਮੂਰਤ ਹਿਰਦੇ ਬਸਾਏ, ਦਿਲ ਕੇ ਆਈਨੇ ਮੇਂ। ਦਿਲ ਉਰਦੂ ਦਾ ਸ਼ਬਦ ਆ ਗਿਆ, ਸਾਡਾ ਸ਼ਬਦ ਹਿਰਦੇ ਹੈਗਾ, ਹਿਰਦੇ, ਹਿਰਦੇ। ਤੇ ਦਿਲ ਦੇ ਵਿੱਚ ਮੇਰੇ ਪ੍ਰੀਤਮ ਦੀ ਤਸਵੀਰ ਹੈ, ਧੌਣ ਠਾਹ ਨੂੰ ਮੋੜੀ ਤੇ ਵੇਖ ਲਿਆ। ਸੋ ਆਪਾਂ ਵੀ ਤਾਂ ਆਪਣੇ ਸਤਿਗੁਰੂ ਦੀ ਤਸਵੀਰ ਅੰਦਰ ਵਸਾਈਏ। ਆਪਾਂ ਇਹਦੇ ਲਈ ਅਭਿਆਸ ਨਹੀਂ ਕਰਦੇ। ਦੂਸਰੀ ਗੱਲ ਹੈਗੀ ਹੈ ਕਿ ਸੰਸਾਰਿਕ ਵਿਹਾਰਿਕ ਗ੍ਰਹਿਸਤੀ ਜੀਵਨ ਜਿਉਂਦਿਆਂ ਸੱਚੀ ਮੁੱਚੀ ਬਹੁਤਾ ਸਮਾਂ ਮਨ ਨਹੀਂ ਟਿਕ ਸਕਦਾ। ਇੱਕ ਕੌੜੀ ਸੱਚਾਈ ਹੈ ਜਿਹਨੂੰ ਕਿ ਅਸੀਂ ਪ੍ਰਵਾਨ ਨਹੀਂ ਕਰਦੇ ਅਤੇ ਸਾਨੂੰ ਐਸੀਆਂ ਗੱਲਾਂ ਦੱਸੀਆਂ ਜਾਂਦੀਆਂ ਨੇ ਕਿ ਨਹੀਂ ਜੀ, ਉਹ ਇਹਨੇ ਇਸ ਤਰ੍ਹਾਂ ਕਰ ਲਿਆ, ਇਸ ਤਰ੍ਹਾਂ ਕਰ ਲਿਆ। ਜਿਨ੍ਹਾਂ ਨੇ ਇੰਨੀਆਂ ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ, ਫਿਰ ਉਹਨਾਂ ਨੇ ਸੰਸਾਰਿਕ ਵਿਹਾਰਿਕ ਜੀਵਨ ਨਹੀਂ ਜੀਵਿਆ, ਤੇ ਜੇ ਜੀਵਿਆ ਤਾਂ ਬਿਰਤੀ ਵਿਚਲਿਤ ਹੋਈ ਹੋਈ ਹੈ। ਮੈਂ ਇੱਕ ਹੋਰ ਆਪ ਜੀ ਨੂੰ ਕਸੂਤੀ ਜਿਹੀ ਪੁੱਠੀ ਜਿਹੀ ਗੱਲ ਦੱਸਣ ਲੱਗਾ, ਪਰ ਉਹ ਸਮਝਣ ਦੀ ਲੋੜ ਹੈ, ਕਿਉਂਕਿ ਹਰ ਵੇਲੇ ਖੰਡ ਨਹੀਂ ਖਾਧੀ ਜਾ ਸਕਦੀ, ਹਰ ਵੇਲੇ ਮਿਰਚਾਂ ਨਹੀਂ ਖਾਧੀਆਂ ਜਾਂਦੀਆਂ, ਹਰ ਵੇਲੇ ਅਚਾਰ ਨਹੀਂ ਖਾਧਾ ਜਾਂਦਾ, ਹਰ ਵੇਲੇ ਲੂਣ ਨਹੀਂ। ਸਾਡੇ ਮਨ ਦੀ ਅਵਸਥਾ ਬਦਲਦੀ ਰਹਿੰਦੀ ਹੈ, ਕਿਉਂਕਿ ਅਸੀਂ ਜਿਨ੍ਹਾਂ ਹਾਲਾਤਾਂ ਵਿੱਚ ਰਹਿੰਦੇ ਹਾਂ ਉਹ ਹਾਲਾਤ ਵੀ ਬਦਲਦੇ ਨੇ। ਮੈਂ ਆਪ ਜੀ ਨੂੰ ਸਦਾ ਹੀ ਬੇਨਤੀ ਕਰਦਾ ਕਿ ਵਿਚਾਰਵਾਨ ਬਣੋ, ਔਰ ਉਹ ਬਹੁਤ ਜ਼ਰੂਰੀ ਹੈ ਆਪਣਾ ਜੀਵਨ ਸੁਖੀ ਚਲਾਉਣ ਵਾਸਤੇ। ਪਰੰਤੂ ਅੱਜ ਮੈਂ ਦੂਸਰੀ ਆਪ ਜੀ ਨੂੰ ਗੱਲ ਦੱਸਣ ਲੱਗਾ ਜਿਹੜੀ ਪੁੱਠੀ ਵੀ ਕਹੀ ਜਾ ਸਕਦੀ ਹੈ। ਉਹ ਪੁੱਠੀ ਗੱਲ ਇਹ ਹੈਗੀ ਹੈ ਕਿ ਜਦੋਂ ਪ੍ਰੇਮ ਹੁੰਦਾ ਫਿਰ ਉੱਥੇ ਵਿਚਾਰ ਨਹੀਂ ਹੁੰਦਾ, ਕੋਈ ਵਿਚਾਰ ਨਹੀਂ। ਜਿਨ੍ਹਾਂ ਨੇ ਪਿਆਰ ਕੀਤਾ ਉੱਥੇ ਵਿਚਾਰ ਦਾ ਮਤਲਬ ਨਹੀਂ। ਰਾਂਝੇ ਦਾ ਤੁਸੀਂ ਸੁਣਿਆ ਕਿ ਹੀਰ ਦੇ ਪਿੱਛੇ ਸਭ ਕੁਝ ਛੱਡ ਕੇ ਆ ਗਿਆ, ਮੱਝਾਂ ਚਾਰਦਾ ਰਿਹਾ। ਮਹੀਵਾਲ ਇੱਕ ਰਾਜੇ ਦਾ ਪੁੱਤਰ ਸੀ, ਇੱਕ ਗਰੀਬ ਘੁਮਿਆਰ ਕੁੜੀ ਦੇ ਪਿੱਛੇ ਸਾਰਾ ਰਾਜ ਭਾਗ ਛੱਡ ਕੇ ਬੈਠ ਗਿਆ ਨਦੀ ਤੇ। ਰਾਂਝੇ ਨੇ ਮੱਝਾਂ ਚਾਰਨ ਦਾ ਪਖੰਡ ਕੀਤਾ, ਉਹਨੇ ਇੱਕ ਫਕੀਰ ਬਣਨ ਦਾ ਕੀਤਾ, ਕਿਉਂਕਿ ਹਾਸ਼ਮ ਨੇ ਲਿਖਿਆ ਨਾ, ਹਾਸ਼ਮ ਇਸ਼ਕ ਸਿਖਾਲੇ ਮਰਦਾਂ ਮਕਰ ਜਨਾਨੇ। ਮਕਰ ਹੁੰਦੇ ਪਖੰਡ ਤੇ ਜਨਾਨੇ, ਕਿਉਂਕਿ ਸਾਡੇ ਸਮਾਜ ਵਿੱਚ ਮੰਨਿਆ ਗਿਆ ਕਿ ਜਨਾਨੀਆਂ ਨੂੰ ਪਖੰਡ ਬਹੁਤੇ ਕਰਨੇ ਆਉਂਦੇ ਨੇ, ਬੜੀਆਂ ਤੇਜ਼ ਹੁੰਦੀਆਂ ਨੇ ਇਸ ਕੰਮ ਵਿੱਚ। ਭਾਵੇਂ ਇਹ ਗੱਲ ਸੱਚੀ ਹੈ ਜਾਂ ਨਹੀਂ, ਇਹ ਇੱਕ ਵੱਖਰੀ ਗੱਲ ਹੈ, ਪਰ ਭਾਵ ਇਹ ਹੈਗਾ ਕਿ ਉਹਨੇ ਪਖੰਡ ਕੀਤੇ, ਕਸ਼ਟ ਝੱਲੇ ਕਾਹਦੇ ਵਾਸਤੇ? ਆਪਣੇ ਪ੍ਰੀਤਮ ਨੂੰ ਪ੍ਰਾਪਤ ਕਰਨ ਵਾਸਤੇ, ਉਹਦੇ ਦਰਸ਼ਨ ਕਰਨ ਵਾਸਤੇ। ਹੁਣ ਮੈਂ ਜਿਹੜੀ ਗੱਲ ਦੱਸ ਰਿਹਾ ਸੀ ਕਿ ਜਦੋਂ ਪ੍ਰੇਮ ਹੁੰਦਾ ਉੱਥੇ ਵਿਚਾਰ ਨਹੀਂ ਰਹਿੰਦਾ, ਕਿਉਂਕਿ ਵਿਚਾਰਵਾਨ ਤਾਂ ਪਿਆਰ ਕਰਦਾ ਹੀ ਨਹੀਂ, ਉਹ ਤਾਂ ਆਪਣਾ ਮਤਲਬ ਕੱਢਦਾ। ਆਪ ਜੀ ਨੂੰ ਸ਼ਾਇਦ ਇਹ ਪਤਾ ਹੋਵੇ ਕਿ ਜਿਹੜਾ ਇੰਗਲੈਂਡ ਦਾ ਬਾਦਸ਼ਾਹ ਬਣਨਾ ਸੀ, ਜਿਹੜੀ ਹੁਣ ਮਹਾਰਾਣੀ ਮਰੀ ਹੈ ਹੁਣੇ ਹੀ, ਐਲਿਜ਼ਬੈਥ ਟੂ, ਦੋ ਨੰਬਰ ਮਲਕਾ ਜਿਹੜੀ ਮਰੀ ਹੈ, ਇਹਦੇ ਤੋਂ ਪਹਿਲਾਂ ਜਿਸ ਨੇ ਰਾਜਾ ਬਣਨਾ ਸੀ, ਉਸ ਰਾਜੇ ਨੇ ਉਸ ਸਮੇਂ ਜਦੋਂ ਅੰਗਰੇਜ਼ਾਂ ਦੇ ਰਾਜ ਵਿੱਚ ਸੂਰਜ ਨਹੀਂ ਸੀ ਛਿਪਦਾ, ਉਸ ਸਮੇਂ ਉਸਨੇ ਰਾਜ ਗੱਦੀ ਤੇ ਬਹਿਣ ਤੋਂ ਨਾਂਹ ਕਰ ਦਿੱਤੀ ਸੀ। ਕਿਉਂ? ਉਹਨੇ ਕਿਹਾ ਕਿ ਮੈਂ ਫਲਾਣੀ ਲੜਕੀ ਨਾਲ ਵਿਆਹ ਕਰਵਾਉਣਾ, ਮੇਰਾ ਉਹਦੇ ਨਾਲ ਪਿਆਰ ਹੈ, ਮੈਂ ਉਹਦੇ ਨਾਲ ਵਿਆਹ ਕਰਵਾਉਣਾ। ਜਿਹੜੇ ਰਾਜ ਪਰਿਵਾਰ ਵਾਲੇ ਸੀ।
ਜਾਂ ਚਾਰ ਚੁਫੇਰਾ ਸੀ, ਉਹਨਾਂ ਨੇ ਕਿਹਾ ਕਿ ਰਾਜ ਦੇ ਨਿਯਮਾਂ ਦੇ ਅਨੁਸਾਰ ਇਹ ਨਹੀਂ ਹੋ ਸਕਦਾ। ਉਹ ਆਂਹਦਾ ਨਹੀਂ ਹੋ ਸਕਦਾ ਤੇ ਮੈਂ ਨਹੀਂ ਕਰਵਾਉਂਦਾ ਬਈ, ਮੈਂ ਨਹੀਂ ਮੰਨਦਾ। ਉਹ ਕਹਿੰਦੇ ਨੇ ਕਿ ਨਹੀਂ, ਤੈਨੂੰ ਜੇ ਤੂੰ ਉਸ ਕੁੜੀ ਨਾਲ ਵਿਆਹ ਕਰਾਏਗਾ ਤਾਂ ਤੈਨੂੰ ਦੁਨੀਆ ਦਾ ਰਾਜ ਨਹੀਂ ਮਿਲੇਗਾ। ਉਹਨੇ ਆਖਿਆ ਨਹੀਂ ਮਿਲੇਗਾ ਤਾਂ ਆਖਰ ਕਿੱਥੋਂ ਆ ਗਈ, ਮੈਨੂੰ ਰਾਜ ਨਹੀਂ ਚਾਹੀਦਾ, ਮੈਨੂੰ ਆਪਣਾ ਪ੍ਰੀਤਮ ਚਾਹੀਦਾ। ਉਹਨੇ ਆਪਣੇ ਪ੍ਰੀਤਮ ਦੇ ਇੱਛਾ ਦੇ ਵਿੱਚ, ਆਪਣੀ ਪ੍ਰੀਤਮ ਦੀ ਪ੍ਰਾਪਤੀ ਦੇ ਵਿੱਚ ਰਾਜ ਭਾਗ ਤਿਆਗ ਦਿੱਤਾ। ਹੁਣ ਤੁਸੀਂ ਸੋਚੋ ਕਿ ਵਿਚਾਰਵਾਨ ਤੇ ਨਹੀਂ ਨਾ ਤਿਆਗੇਗਾ ਰਾਜ ਭਾਗ। ਮੈਂ ਤਾਂ ਅੱਗੇ ਹੱਸਦਾ ਹੁੰਨਾ ਕਿ ਜੇ ਉਹ ਸਿਆਣਾ ਹੁੰਦਾ, ਵਿਚਾਰਵਾਨ ਹੁੰਦਾ ਤੇ ਰਾਜ ਭਾਗ ਲੈ ਲੈਂਦਾ, ਮੁੜ ਕੇ ਵਿਆਹ ਕਰਵਾਈ ਜਾਂਦਾ, ਮੁੜ ਕੇ ਥੋੜਾ ਕਿਸੇ ਨੇ ਲਾਹ ਲੈਣਾ ਸੀ। ਪਰ ਉਹਨੇ ਉਹ ਗੱਲ ਨਹੀਂ ਮੰਨੀ, ਕਿਉਂਕਿ ਉੱਥੇ ਫਿਰ ਅਕਲ ਸ਼ਕਲ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ, ਉੱਥੇ ਤਾਂ ਗੱਲ ਹੀ ਹੋਰ ਹੋ ਜਾਂਦੀ ਹੈ। ਇੱਕ ਕਵੀ ਨੇ ਲਿਖਿਆ ਕਿ खुदा जब रिज़्क देता है तो लियाकत आ ही जाती है, खुदा जब रिज़्क देता है तो लियाकत आ ही जाती है, खुदा जब हुस्न देता है तो नज़ाकत आ ही जाती है। ਅਗਲੀ ਤੁਕ ਬੜੀ ਹੀ ਧਿਆਨ ਨਾਲ ਸਮਝਣ ਵਾਲੀ ਹੈ। ਉਹਨੇ ਲਿਖਿਆ, आंखें जब चार होती हैं, आंखें जब चार होती हैं तो मोहब्बत आ ही जाती। ਜਦੋਂ ਅੱਖਾਂ ਚਾਰ ਹੁੰਦੀਆਂ ਨੇ ਫਿਰ ਪਿਆਰ ਆ ਹੀ ਜਾਂਦਾ। ਅੱਖਾਂ ਚਾਰ ਦਾ ਮਤਲਬ ਮੁੰਡੇ ਕੁੜੀ ਦੀਆਂ ਨਹੀਂ, ਉਹ ਕਿਸੇ ਦੀਆਂ ਵੀ ਹੁੰਦੀਆਂ ਨੇ। ਤੁਸੀਂ ਆਪਣੇ ਡੰਗਰਾਂ ਨੂੰ ਸਾਂਭਦੇ ਹੋ, ਜਿਹਨੇ ਵੀ ਪਸ਼ੂ ਜਿਨ੍ਹਾਂ ਨੇ ਰੱਖੇ ਨੇ, ਕੁੱਤੀਆਂ ਬਿੱਲੀਆਂ ਕੋਈ ਕੋਈ ਵੀ ਰੱਖਿਆ, ਜਿਹੜੇ ਉਹਨਾਂ ਨੂੰ ਵੀ ਸਾਂਭਦੇ ਨੇ, ਜਦੋਂ ਜਾ ਕੇ ਇੱਕ ਦੂਸਰੇ ਵੱਲ ਵਹਿੰਦੇ ਨੇ ਉਦੋਂ ਅੱਖਾਂ ਚਾਰ ਹੀ ਹੁੰਦੀਆਂ ਨੇ। ਪਰ ਇੱਕ ਆਪ ਜੀ ਨੂੰ ਪ੍ਰਮਾਣ ਦੱਸਦਾ ਕਿ ਸਤਿਗੁਰੂ ਜਗਜੀਤ ਸਿੰਘ ਜੀ ਦੀ ਇੱਕ ਤਸਵੀਰ ਛਾਪੀ ਸੀ ਸ਼ਾਇਦ ਉੱਨੀ ਸੌ ਅੱਸੀ ਵਿੱਚ, ਸਭ ਤੋਂ ਪਹਿਲਾਂ ਉਹ ਤਸਵੀਰ ਛਾਪੀ ਸੀ, ਬੜੀ ਸੁੰਦਰ ਤਸਵੀਰ ਸੀ। ਉਹ ਅੱਧੀ ਤਸਵੀਰ ਦੇ ਵਿੱਚ ਬੜੇ ਸੁੰਦਰ ਦਰਸ਼ਨ ਹੁੰਦੇ ਸੀ। ਕਈ ਸਰੀਰਾਂ ਨੇ ਉਹ ਤਸਵੀਰ ਦੇ ਦਰਸ਼ਨ ਕਰਕੇ ਆਖਿਆ, ਅੱਛਾ, ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਕਮਰੇ ਵਿੱਚ ਮੈਂ ਜਿੱਧਰ ਵੀ ਜਾਣਾ ਉੱਧਰ ਸੱਚੇ ਪਾਤਸ਼ਾਹ ਮੇਰੇ ਵੱਲ ਹੀ ਵਹਿੰਦੇ ਪਏ ਨੇ। ਮਤਲਬ ਉਹ ਕਿਉਂਕਿ ਅੱਖਾਂ 'ਚ ਅੱਖਾਂ ਪਾ ਕੇ ਉਹਨੂੰ ਜਾਪਦਾ ਪਿਆ ਕਿ ਸੱਚੇ ਪਾਤਸ਼ਾਹ ਮੇਰੇ ਵੱਲ ਵਹਿੰਦੇ ਪਏ ਨੇ। ਸੋ ਇਸ ਕਰਕੇ ਆਂਖੇਂ ਜਬ ਚਾਰ ਹੋਤੀ ਹੈ ਤਾਂ ਮੁਹੱਬਤ ਆ ਹੀ ਜਾਂਦੀ। ਮੇਰਾ ਦੱਸਣ ਦਾ ਭਾਵ ਇਹ ਹੈ ਜੀ ਕਿ ਜਦੋਂ ਮੁਹੱਬਤ ਆ ਜਾਂਦੀ ਹੈ, ਜਦੋਂ ਪਿਆਰ ਆ ਜਾਂਦਾ, ਫਿਰ ਵਿਚਾਰ ਵਿਚੋਰ ਦਾ ਕੋਈ ਮਤਲਬ ਨਹੀਂ ਰਹਿੰਦਾ। ਜਦੋਂ ਭਗਵਾਨ ਕ੍ਰਿਸ਼ਨ ਚਲੇ ਗਏ ਮਥੁਰਾ, ਗੋਪੀਆਂ ਨੂੰ ਪ੍ਰੇਮ ਦਾ ਬਹੁਤ ਜ਼ਿਆਦਾ ਹੜ੍ਹ ਆਇਆ ਸੀ, ਵਿਛੋੜੇ ਦਾ ਦੁੱਖ ਸੀ। ਭਗਵਾਨ ਕ੍ਰਿਸ਼ਨ ਨੇ ਉੱਥੋਂ ਉਹਨਾਂ ਨੂੰ ਯੋਗ ਦਾ ਉਪਦੇਸ਼ ਦੇ ਕੇ ਭੇਜਿਆ ਤੇ ਊਧੋ ਜੀ ਆਏ, ਉਹਨਾਂ ਨੇ ਆ ਕੇ ਗੋਪੀਆਂ ਨੂੰ ਇਕੱਠੀਆਂ ਕਰਕੇ ਉਹਨਾਂ ਨੂੰ ਉਹ ਉਪਦੇਸ਼ ਦਿੱਤਾ ਜਿਹੜਾ ਉੱਥੋਂ ਉਹਨਾਂ ਨੇ ਭੇਜਿਆ ਸੀ। ਉਹ ਭਗਵਾਨ ਦਾ ਸਾਰਾ ਉਪਦੇਸ਼ ਸੁਣ ਕੇ ਉਹਨਾਂ ਨੂੰ ਅੱਗੋਂ ਜਦੋਂ ਗੋਪੀਆਂ ਨੇ ਆਪਣੀ ਸਾਰੀ ਗੱਲ ਸੁਣਾਈ, ਉਹਦੇ ਵਾਸਤੇ ਇੱਕ ਕਵੀ ਨੇ ਲਿਖਿਆ, ਊਧੋ ਸੋ ਸੂਧੋ ਭਇਓ, ਊਧੋ ਸੋ ਸੂਧੋ ਭਇਓ, ਸੁਣ ਗੋਪੀਆਂ ਕੇ ਬੋਲ। ਜਿਹੜਾ ਉਲਟਾ ਸੀ ਨਾ ਊਧੋ, ਊਧੋ ਤੇ ਉਹਦਾ ਨਾਮ ਹੀ ਸੀ, ਜਿਹੜਾ ਉਲਟਾ ਸੀ ਉਹ ਸਿੱਧਾ ਹੋ ਗਿਆ। ਊਧੋ ਸੋ ਸੂਧੋ ਭਇਓ ਸੁਣ ਗੋਪੀਆਂ ਕੇ ਬੋਲ। ਗੋਪੀਆਂ ਦੀਆਂ ਗੱਲਾਂ, ਉਹਨਾਂ ਦੀ ਵਿਆਖਿਆ, ਉਹਨਾਂ ਦੀ ਬਿਰਥਾ ਸੁਣ ਕੇ, ਉਹਨਾਂ ਦਾ ਰੋਣ ਧੋਣ ਵੇਖ ਕੇ, ਪ੍ਰੇਮ ਵੇਖ ਕੇ ਉਹਦਾ ਉਹ ਸਿੱਧਾ ਹੋ ਗਿਆ, ਦਿਮਾਗ ਟਿਕਾਣੇ ਆ ਗਿਆ ਵੀ ਹੈਂ ਫਿਰ ਕੀ ਹੋਇਆ। ਉਨ ਗਿਆਨ ਬਜਾਈ ਡੁਗ ਡੁਗੀ, ਉਨ ਪ੍ਰੇਮ ਬਜਾਏ ਢੋਲ। ਉੱਥੇ ਗਿਆਨ ਦੀ ਗੱਲ ਕਰਦਾ ਸੀ, ਉਦੋਂ ਵਿਚਾਰ ਦੀ ਗੱਲ ਕਰਦਾ ਸੀ। ਉਹਦੀ ਸੀ ਛੋਟੀ ਜਿਹੀ ਡੁਗਡੁਗੀ। ਡੁਗਡੁਗੀ ਹੁੰਦੀ ਹੈ ਛੋਟਾ ਜਿਹਾ ਢੋਲ, ਜਿਹਦੇ ਦੋ ਪਾਸੇ ਹੀ ਰੱਸੀਆਂ ਜਿਹੀਆਂ ਲੱਗੀਆਂ ਹੁੰਦੀਆਂ ਨੇ ਤੇ ਉਹ ਮਦਾਰੀ ਵਜਾਉਂਦੇ ਹੁੰਦੇ ਸੀ, ਉਹਨੂੰ ਖੜਕਾਉਂਦੇ ਸੀ। ਉਹ ਢੋਲਕੀ ਦੀ ਸ਼ਕਲ ਹੁੰਦੀ, ਮੜੀ ਹੁੰਦੀ ਹੈ, ਜਿਨ੍ਹਾਂ ਨੇ ਅੱਜਕੱਲ੍ਹ ਸ਼ਾਇਦ ਨਾ ਵੇਖੀ ਹੋਵੇ, ਨਹੀਂ ਤਾਂ ਨੈੱਟ ਤੇ ਸਰਚ ਕਰ ਲਿਓ, ਉਹਦੀ ਫੋਟੋ ਲੱਭ ਜਾਏਗੀ। ਉਨ ਗਿਆਨ ਬਜਾਈ ਡੁਗਡੁਗੀ, ਉਨ ਪ੍ਰੇਮ ਬਜਾਏ ਢੋਲ। ਤੇ ਗੋਪੀਆਂ ਨੇ ਅੱਗੋਂ ਪ੍ਰੇਮ ਦੇ ਢੋਲ ਚੋਖੇ ਸਾਰੇ ਵਜਾ ਦਿੱਤੇ। ਹੁਣ ਢੋਲ ਦੇ ਸਾਹਮਣੇ ਡੁਗਡੁਗੀ ਦੀ ਕਿਹਨੇ ਸੁਣਨੀ ਸੀ? ਸੋ ਇਸ ਕਰਕੇ ਜਦੋਂ ਪ੍ਰੇਮ ਦੀ ਅਵਸਥਾ ਹੁੰਦੀ ਹੈ, ਉੱਥੇ ਕੋਈ ਵਿਚਾਰ ਨਹੀਂ, ਕੋਈ ਵਿਚਾਰ ਨਹੀਂ, ਕੋਈ ਗਿਆਨ ਨਹੀਂ ਕੰਮ ਕਰਦਾ। ਜਿਹਦੇ ਵਾਸਤੇ ਦਸਵੇਂ ਪਾਤਸ਼ਾਹ ਵੀ ਕ੍ਰਿਸ਼ਨ ਅਵਤਾਰ ਵਿੱਚ ਲਿਖਦੇ ਨੇ, ਸੱਚੇ ਪਾਤਸ਼ਾਹ ਵਿਚਾਰ ਕਰਦੇ ਨੇ, ਸੁਭ ਚਾਰ ਭਈ ਤੋ ਵਿਚਾਰ ਕਹਾਂ। ਜਬ ਆਂਖੇਂ ਚਾਰ ਹੋਤੀ ਹੈਂ ਤੋ ਮੁਹੱਬਤ ਆ ਹੀ ਜਾਤੀ ਹੈ। ਸੁਭ ਚਾਰ ਭਈ ਤੋ ਵਿਚਾਰ ਕਹਾਂ। ਜਦੋਂ ਅੱਖਾਂ ਚਾਰ ਹੋ ਗਈਆਂ ਫੇਰ ਵਿਚਾਰ ਵਿਚੂਰ ਕੁਛ ਨਹੀਂ, ਫੇਰ ਨਹੀਂ ਵਿਚਾਰ। ਸੋ ਇਹ ਜੀਵਨ ਬੜਾ ਹੀ ਗੁੰਝਲਦਾਰ ਹੈ, ਮਨੁੱਖੀ ਮਨ ਵੀ ਅਤਿਅੰਤ ਗੁੰਝਲਦਾਰ ਹੈ, ਜਿਸ ਨੂੰ ਅਸੀਂ ਸਮਝ ਸਕਦੇ ਹੀ ਨਹੀਂ, ਵੱਡੇ ਵੱਡੇ ਵਿਗਿਆਨਕ ਨਹੀਂ ਸਮਝ ਸਕਦੇ। ਪਰ ਇਹਦੇ ਵਿੱਚ ਸਾਨੂੰ ਲੋੜ ਹੈ ਭਾਵਨਾ ਦੀ ਵੀ ਲੋੜ ਹੈ ਅਤੇ ਪ੍ਰੇਮ ਦੀ ਵੀ ਲੋੜ ਹੈ, ਵਿਚਾਰ ਦੀ ਵੀ ਲੋੜ ਹੈ। ਹਰ ਵੇਲੇ ਇੱਕੋ ਚੀਜ਼ ਕੰਮ ਨਹੀਂ ਦਿੰਦੀ, ਕਿਉਂਕਿ ਸਾਡੀ ਅਵਸਥਾ ਇੱਕੋ ਜਿਹੀ ਨਹੀਂ ਰਹਿੰਦੀ। ਇਸ ਕਰਕੇ ਸਾਧ ਸੰਗਤ ਜੀ, ਜਿੱਥੇ ਵਿਚਾਰਵਾਨ ਬਣਨ ਦੀ ਲੋੜ ਹੈ, ਉੱਥੇ ਪ੍ਰੇਮ ਦੀ ਵੀ ਲੋੜ ਹੈ। ਠੀਕ ਹੈ, ਵਿਚਾਰ ਦੇ ਨਾਲ ਵੀ ਬੜੇ ਸੁੱਖ ਹੈਗੇ ਨੇ, ਸੰਭਲ ਕੇ ਜੀਵਨ ਚੱਲਦਾ, ਪਰ ਜਿਹੜੀ ਪ੍ਰੇਮੀਆਂ ਦੀ ਅਵਸਥਾ ਹੈਗੀ ਹੈ ਉਹਦਾ ਇੱਕ ਵੱਖਰਾ ਹੀ ਆਨੰਦ ਹੈ। ਉਹਦੇ ਵਿੱਚ ਜਦੋਂ ਅਸੀਂ ਆਪਣੇ ਪ੍ਰੀਤਮ ਦੇ ਸਰੂਪ ਨੂੰ ਆਪਣੇ ਅੰਦਰ ਵਸਾਉਂਦੇ ਹਾਂ, ਆਪਣੀਆਂ ਅੱਖਾਂ ਦੇ ਸਾਹਮਣੇ ਲੈ ਕੇ ਆਉਂਦੇ ਹਾਂ, ਫਿਰ ਉਹ ਆਨੰਦ ਜਿਹੜਾ ਉਹ ਸ਼ਬਦਾਂ ਨਾਲ ਨਹੀਂ ਬਿਆਨ ਕੀਤਾ ਜਾ ਸਕਦਾ ਕਿਸੇ ਵੀ।